ਪਿੱਛੇ ਇੱਕ ਮਿੰਟ, ਵਿਕਲਾ ਵਿਕਲਾ ਵਿਕਲਾ, ਹਾਂ ਆਈ ਮੋੜ ਬਸ।
ਹਾਏ ਪਾਣੀ ਚੜ ਕੇ ਥੋੜਾ ਹੀ ਆ ਤਾਂ ਸ਼ਰਧਾ ਭਾਵਨਾ ਨਾਲ ਆਏ ਸੀ ਘਰੋਂ।
ਤੇ ਦੀਦੀ ਗੱਲ ਸੁਣੋ, ਆਪਾਂ ਇਹ ਸਾਰਾ ਸਮਾਨ ਪਾਣੀ ਚ ਕਾਹਤੋਂ ਰੋੜ ਦਿੰਨੇ ਆ?
ਰੋੜਨਾ ਨਹੀਂ ਇਹਨੂੰ ਕਹੀਦਾ, ਇਹਨੂੰ ਪ੍ਰਵਾਹ ਕਹਿੰਦੇ ਆ। ਹਰੇਕ ਚੀਜ਼ ਨਾ ਕੋਈ ਵੀ ਹੁੰਦੀ ਹੈ ਜਿਹੜੀ ਪ੍ਰਵਾਹ ਕਰਨੀ ਪੈਂਦੀ ਆ ਇਹ।
ਹਾਂ ਤੇ ਫਿਰ ਇਹਦੇ 'ਚ ਕਿਉਂ ਕਰਦੇ ਆ ਆਪਾਂ ਪਾਣੀ 'ਚ?
ਤੇ ਜਲ ਪ੍ਰਵਾਹ ਆਪਣੇ ਗਾਂਹ, ਹੁਣ ਮੇਰੀ ਗੱਲ ਸੁਣ, ਆਪਣੀ ਮੰਮੀ ਜਲ ਪ੍ਰਵਾਹ ਕਰਦੀ ਹੁੰਦੀ ਸੀ, ਰਾਖ ਹੁੰਦੀ ਸੀ, ਧੂਫਾਂ ਦੀਆਂ ਡੱਬੀਆਂ, ਜੋ ਕੋਈ ਮਤਲਬ ਹਾਰ ਵਗੈਰਾ ਹੁੰਦਾ ਸੀ ਜਿਹੜਾ ਫੋਟੋਆਂ ਉੱਤੇ ਚੜਿਆ, ਉਹ ਜਲ ਪ੍ਰਵਾਹ ਕਰਦੇ ਹੁੰਦੇ ਸੀਗੇ।
ਹੂੰ ਹੂੰ
ਤੇ ਹੁਣ ਆਪਾਂ ਵੀ ਉਸੇ ਰੀਤੀ ਰਿਵਾਜ ਤੇ ਹੀ ਜਾਣਾ। ਹੂੰ ਹਾਂ।
ਅੱਛਾ ਠੀਕ ਹੈ। ਅੱਛਾ ਹੁਣ ਜਿਹੜੀਆਂ ਆਪਣੀਆਂ ਦੀਵਾਲੀ ਵਾਲੀਆਂ ਫੋਟੋਆਂ ਫੂਟੋਆਂ ਉਹ ਅੱਜ ਆਪਾਂ ਤਾਰ ਜਾਂਗੇ ਇੱਥੇ?
ਨੀ ਭੈਣੇ, ਤੂੰ ਇੰਨਾ ਬੋਲੀ ਜਾਨੀ ਆ, ਮੈਂ ਤੈਨੂੰ ਕਿਹਾ ਨਾ ਵੀ ਹਿੰਮਤ ਨਾਲ ਆਪਾਂ ਜਲ ਪ੍ਰਵਾਹ ਕਰ ਦਈਏ।
ਉਹ ਚਲੋ ਬਾਈ ਯਾਰ, ਤੁਹਾਡੀ ਉਹੀ ਗੱਲ ਬੁੜੀਆਂ ਵਾਲੀ ਮੱਤ ਆ, ਕੋਈ ਆ ਕਰ ਗਿਆ ਇੱਥੇ ਐਵੇਂ ਯਾ ਵੀ ਨਾ ਪਵਾ ਦਿਓ ਕਿਤੇ।
ਖੜ ਵੀ ਜਾ, ਸਮਝਾਉਣਾ ਵੀ ਹੁੰਦਾ ਹੀ ਆ। ਹਾਂ, ਇਹ ਨਿਆਣੀ ਆ, ਨਹੀਂ ਪਤਾ ਇਹ ਹੁਣ ਅੱਜ ਕੱਲ੍ਹ ਇਹ ਵਿਆਹਾਂ, ਇਹਨਾਂ ਨੂੰ ਇਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕੀ ਪਤਾ।
ਚੱਲ ਕੋਈ ਗੱਲ ਨਹੀਂ ਦੀਦੀ, ਚਲੋ ਆਪਾਂ।
ਇਹ ਸਾਰੇ ਜਲ ਪ੍ਰਵਾਹ ਕਰਨਾ।
ਇੱਥੇ ਐਵੇਂ ਮੁੜ ਕੇ ਗਲ ਪੈਂਦਾ ਕੋਈ ਨਾ ਕੋਈ ਆ ਕੇ।
ਇਹ ਚ ਪਾ ਇਕੱਠਾ ਕਰਕੇ। ਹਾਏ ਨੀ, ਇਹ ਕੀ ਕੀਤਾ ਕੁੱਡਰੇ, ਪਾਗਲ ਆ?
ਤੁਸੀਂ ਤਾਂ ਕਿਹਾ ਵੀ ਉਹਦੇ 'ਚ,
ਨੀ ਭੈਣੇ, ਐ ਨੀ ਸਰਦਾ ਨਾ ਸਮਾਨ ਇਕੱਠਾ ਕਰਕੇ ਇੱਕ ਥਾਂ ਸਿੱਟਣਾ, ਵੱਡ ਵਡੇਰੇ ਆਪਣੇ ਐਂ ਕਰਦੇ ਸੀਗੇ।
ਫਿਰ ਇੱਥੇ ਇੱਥੇ ਰੱਖ ਲਈਏ।
ਇੱਕ ਥਾਂ ਰੱਖ ਲਓ ਕੱਢ ਕੇ, ਨਾਲੇ ਹੱਥ ਲਾਓ ਤੁਸੀਂ ਪੁੱਤ ਸਾਰੇ ਜਣੇ।
ਹਾਂ, ਇੱਥੇ ਰੱਖ। ਸਾਰੇ ਨਾ ਨੇਚਾ ਭਾਵਨਾ ਨਾਲ ਹੱਥ ਲਾਓ, ਆਪਣੇ ਬਜ਼ੁਰਗਾਂ ਦੀ ਰੀਤ ਆ ਇਹ ਵੀ ਸਮਾਨ ਸਾਰਾ ਇਕੱਠਾ ਕਰਕੇ ਫੇਰ ਜਲ ਪ੍ਰਵਾਹ ਕਰਦੇ ਆ।
ਤੂੰ ਵੀ ਲਾ ਛੱਡੇ।
ਲਾ ਲਾ ਹੱਥ ਇੱਧਰ ਕਰਕੇ।
ਲਾ ਲਓ ਪੁੱਤ, ਹੱਥ ਲਾ ਲਓ, ਸਾਰੇ ਲਾਓ। ਆ ਰੱਖ ਨੀ, ਆ ਲਿਫਾਫੇ 'ਚ ਹੋਰ ਕੀ ਆ?
ਉਹ ਮਨਜਿੰਦਰ, ਆਪਾਂ ਨਾ ਯਾਰ ਉਹ ਇੱਕ ਰਿਫਲੈਕਟਰ ਲੈ ਕੇ ਰੱਖੇ ਪਏ ਆ ਪਸ਼ੂਆਂ ਵਾਸਤੇ, ਤੇ ਉਹ ਗਾਂਹ ਧੁੰਦਾਂ ਦਾ ਕੰਮ ਆ ਯਾਰ, ਉਹ ਪਾਉਣੇ ਆ।
ਮੈਂ ਤਾਂ ਡਾਇਪਰ ਵੀ ਮੁੰਡੇ ਦੇ ਇਸੇ 'ਚ ਹੀ ਪਾਤੇ ਸੀ।
ਤੇ ਇੱਕ ਇੱਧਰ ਮੈਂ ਆਇਆ ਸੀਗਾ ਸੂਏ ਵੱਲ ਗੇੜਾ ਮਾਰਨ, ਦਰਖਤ ਜਿਹੇ ਹੋਰ ਲਾ।
ਹਾਏ ਨੀ, ਕੀ ਸਾਈਡ ਤੇ ਹੈ ਨਾ ਲਿਫਾਫਾ?
ਹਾਂ
ਓ ਹੈਲੋ ਭੈਣੇ, ਇਹ ਕੀ ਹੋ ਰਿਹਾ?
ਆ ਕੌਣ ਭੌਂਕੀ ਜਾਂਦਾ ਹੁਣ?
ਨਹੀਂ, ਆਹ ਕਿਹੜਾ ਪਾਉ?
ਕੱਟੀ ਫੋਨ, ਮੈਂ ਤੈਨੂੰ ਲਾਉਣਾ ਯਾਰ। ਇਹ
ਹਾਂ,
ਉਹੀ ਗੱਲ ਕਰਾਤੀ ਨਾ ਤੁਸੀਂ।
ਕੀ ਗੰਦ ਪਾਇਆ ਤੁਸੀਂ?
ਤੇ ਕਰਾਉਣਾ ਕੀ ਅਸੀਂ, ਜਲ ਪ੍ਰਵਾਹ ਆਪਦਾ ਸਮਾਨ ਕਰਨ ਆਈਆਂ ਵੀ ਆ ਦੀਵਾਲੀ ਦਾ ਸਾਰਾ।
ਕਮਾਲ ਕਰੀ ਜਾਂਦੇ ਹੋ, ਦੀਵਾਲੀ ਦਾ ਸਮਾਨ ਤਾਂ ਯਾਰ ਸੂਏ ਸਿੱਟਣਾ ਫਿਰ ਇਹ ਇਹਨੂੰ ਤਾਰੀ ਦਾ ਹੁੰਦਾ, ਇਹ ਸਾਰਿਆਂ ਦੇ ਘਰਾਂ 'ਚ ਪਾਣੀ ਪੀਣ ਵਾਲਾ ਜਾਂਦਾ, ਇਹ ਤੁਸੀਂ
ਤੇ ਭਰਾਵਾ ਇੱਥੇ ਹੀ ਤਾਰੀ ਦਾ ਹੁੰਦਾ, ਸਾਰੀ ਦੁਨੀਆ ਇੱਥੇ ਤਾਰਦੀ ਐ।
ਜਾ ਤੂੰ ਲੀਟਰ ਹੀ ਗਾਂਹ ਕਰ, ਸਾਡੇ ਤਾਂ ਬਜ਼ੁਰਗ ਇਹ ਕੰਮ ਕਰਦੇ
ਜਮਾਂ ਹੀ
ਆਹੋ
ਉਹ ਸਾਰੇ ਦਰਿਆਵਾਂ ਤੇ ਇਹ ਹਾਲ ਕਰ ਰੱਖਿਆ, ਸੂਇਆਂ ਤੇ ਤੁਸੀਂ ਕਰ ਰੱਖਿਆ।
ਆਏ ਆ।
ਤੁਸੀਂ ਇਹ ਸਮਝਦਾ ਲਓ ਮਾੜਾ ਮੋਟਾ ਵੀ ਇਹ ਚੀਜ਼ਾਂ ਜਲ ਪ੍ਰਵਾਹ ਕਰਨ ਵਾਸਤੇ ਹੁੰਦਾ।
ਭਰਾਵਾ ਇਹ ਸ਼ਰਧਾ ਦਾ ਕੰਮ ਹੁੰਦਾ, ਤੈਨੂੰ ਕੀ ਪਤਾ ਸਾਰੀ ਦੁਨੀਆ ਇੱਥੇ ਤਾਰਦੀ ਐ ਸਮਾਨ ਆਪਦਾ। ਆ ਗਿਆ ਬੋਲਣ ਇੱਥੇ ਲੀਡਰ ਲੱਗਿਆ
ਤਾਰਦੀ ਹੈ ਤੈਨੂੰ ਇਹ ਇਹ
ਯਾਰ ਤੂੰ ਬਾਈ ਠੇਕੇਦਾਰੀ ਲਈ ਆ ਰੋਕਣ ਦੀ ਯਾਰ ਸਾਨੂੰ
ਬਾਹਲਾ। ਆਹੋ
ਠੇਕੇਦਾਰੀ ਬਈ ਯਾਰ, ਤੂੰ ਤਾਂ ਸਿਆਣਾ ਪੈਣਾ ਯਾਰ, ਸਿਆਣਾ ਬਣ ਮਾੜਾ ਮੋਟਾ ਯਾਰ, ਵੀ ਇਹ ਚੀਜ਼ਾਂ ਇਹ ਤਾਰਨ ਵਾਸਤੇ ਥੋੜੀ ਹੁੰਦੀਆਂ ਗਾ।
ਯਾਰ ਐਵੇਂ ਰੋਕੀ ਜਾਂਦਾ ਯਾਰ।
ਅਸੀਂ ਤਾਂ ਹਵਾ ਨੂੰ ਦਰਖਤ ਲਾਉਣੇ ਆ ਇਹਨੂੰ ਸਾਫ਼ ਕਰਨ ਵਾਸਤੇ, ਤੁਸੀਂ ਆ ਗੰਦ ਪਾਈ ਜਾਂਦੇ ਹੋ ਸੂਇਆਂ ਦੇ
ਇਹ ਘਰੇ
ਤੇ ਇਹ ਘਰੇ ਰੱਖ ਕੇ ਵੀ ਕੀ ਕਰਨੇ ਆ
ਵਿੱਚ।
ਯਾਰ ਸਾਨੂੰ ਤੀਹ ਸਾਲ ਹੋ ਗਏ ਤਾਰਦਿਆਂ ਨੂੰ।
ਅਸੀਂ?
ਤੀਹ ਸਾਲ ਹੋ ਗਏ ਤੇ ਹੁਣ ਨਹੀਂ ਮੈਂ ਤਾਰਨ ਦਿੰਦਾ ਫਿਰ, ਜੇ ਹੁਣ ਤੁਸੀਂ ਤਾਰਿਆ ਹਿਸਾਬ ਲਾ ਲਿਓ।
ਕਿਉਂ ਭਰਾਵਾ ਸਾਡੀ ਸ਼ਰਧਾ ਭਾਵਨਾ ਅਸੀਂ ਤਾਂ ਤਾਰਾਂਗੇ।
ਸ਼ਰਧਾ ਭਾਵਨਾ ਇਹਦੇ ਨਾਲ ਸਿੱਟ ਕੇ ਧੱਕਾ ਦੇ ਕੇ ਤੁਸੀਂ ਸ਼ਰਧਾ ਭਾਵਨਾ ਕਹਿੰਦੇ ਹੋ ਇਹ ਚੀਜ਼ ਨੂੰ?
ਕਰਨੇ ਹੈਗੇ ਆ, ਤੂੰ ਰੋਕ ਕੇ ਦਿਖਾਈ ਫਿਰ, ਅਸੀਂ ਤਾਂ ਤਾਰਾਂਗੇ।
ਰੋਕ ਕੇ ਫਿਰ ਹੁਣ ਤੁਸੀਂ ਸਿੱਟੋ, ਫਿਰ ਮੈਂ ਕਰਦਾ ਐਸ ਐਚ ਓ ਸਾਹਿਬ ਨੂੰ ਫੋਨ।
ਚੱਲ ਚਲੋ ਲਾਓ ਤੁਸੀਂ।
ਮੇਰੀ ਗੱਲ ਸੁਣ, ਸਾਡੀ ਨੇਚਾ ਭਾਵਨਾ ਨਾ ਤੂੰ ਭੰਗ ਕਰ ਮੁੰਡਿਆ,
ਬੁੜੀਆਂ।
ਹਾਂ
ਤੈਨੂੰ ਮੈਂ ਦੱਸਤੀ ਗੱਲ।
ਨਹੀਂ, ਅਸੀਂ ਤਾਂ ਅਸੀਂ ਤਾਂ ਲਾ ਲਾ ਕੇ ਦਰਖਤ ਹਵਾ ਨੂੰ ਸਾਫ਼ ਕਰੀ ਜਾਂਦੇ ਆ, ਪਾਣੀਆਂ ਦੇ ਵਿੱਚੋਂ ਸਾਰੇ ਸੂਏ ਹੁਣ ਬੰਦ ਤਾਂ ਕਰਵਾਏ, ਇਹਦੇ ਵਿੱਚੋਂ ਗੰਦ ਕਢਾਉਣਾ ਸਾਰਾ, ਤੇ ਆ ਤੁਸੀਂ ਹੋਰ ਸਿੱਟ ਦੋ ਜਿਹੜਾ ਭੋਰਾ ਪਾਣੀ ਵਗੀ ਜਾਂਦਾ।
ਸਾਡੇ ਬਜ਼ੁਰਗ ਇਹ ਕੰਮ ਲੈ ਦੱਸ, ਮੈਨੂੰ ਇਹ ਨਹੀਂ ਸਮਝ ਆਉਂਦੀ ਅੱਜ ਕੱਲ ਦੇ ਮੁੰਡਿਆਂ ਨੂੰ ਹੋਇਆ ਕੀ ਪਿਆ। ਤੁਹਾਨੂੰ ਪਤਾ ਵੀ ਆਪਣੇ ਬਜ਼ੁਰਗ ਇਹ ਕੰਮ ਕਰਦੇ ਸੀ।
ਇਹਨਾਂ ਦੇ ਜ਼ਿਆਦਾ ਹੀ ਥੋੜਾ ਸਮਾਜ ਸੇਵਕ ਦਿਮਾਗ ਤੇ ਚੜਿਆ ਪਿਆ ਲੱਗਦਾ।
ਸਮਾਜ ਸੇਵੀ ਹੈਗੇ ਆ ਤੇ ਸਮਾਜ ਦੇ ਵਿੱਚ ਇਹ ਕੰਮ ਕਰਾਂਗੇ ਵੀ ਨਾ, ਅਸੀਂ ਇਹ ਗੰਦ ਹੁਣ ਪੈਣ ਦੇਗੇ।
ਐਂ ਕਿਵੇਂ ਰੋਕੇਂਗਾ ਤੂੰ? ਚਲੋ ਜਵਾਕ ਲਾਓ ਹੱਥ, ਪਤਾਰੀਏ ਪੁੱਤ ਸਮਾਨ ਇਹਨੂੰ ਕਹਿ।
ਜੇ ਤੁਸੀਂ ਸਿੱਟ ਦਾ ਹਿਸਾਬ ਲਾ ਲਿਓ, ਮੈਂ ਕਰਦਾ ਥਾਣੇਦਾਰ ਸਾਹਿਬ ਨੂੰ ਫੋਨ।
ਮੇਰੀ ਗੱਲ ਸੁਣ, ਤੁਸੀਂ ਮੱਥਾ ਟੇਕੋ ਇਹਨੂੰ, ਮੈਂ ਪੁੱਛਦੀ ਇਹਨੂੰ।
ਚਲੋ ਟੇਕੋ ਮੱਥਾ ਯਾਰ ਸਾਰੇ ਜਣੇ।
ਹਾਂ ਮੈਂ ਦੱਸ ਕੀ ਗੱਲ ਹੈ, ਬੋਲ।
ਮੈਂ ਭੈਣੇ ਮੇਰੀ ਗੱਲ ਸੁਣ ਲਾ, ਤੂੰ ਮੇਰੇ ਤੋਂ ਵੱਡੀ ਐ, ਮੈਂ ਤੈਨੂੰ ਫਿਰ ਵੀ ਸਤਿਕਾਰ ਕਰਦਾ। ਇਹ ਚੀਜ਼ਾਂ ਰੋਕਣੀਆਂ, ਨਾ ਕਿ ਆਪਾਂ ਗੰਦ ਪਾਉਣਾ। ਤੇ ਤੁਸੀਂ ਆਪ ਹੀ ਆਪ ਸਿੱਟੀ ਜਾਂਦੇ ਹੋ, ਤੁਸੀਂ ਘਰਾਂ 'ਚ ਜਾਂਦਾ ਪਾਣੀ, ਤੁਸੀਂ ਵੀ ਪਾਣੀ ਪੀਂਦੇ ਹੋ ਨਾ, ਨਹਿਰ ਦਾ ਪਾਣੀ ਆਉਂਦਾ ਤੁਹਾਡੇ ਘਰੇ?
ਆਉਂਦਾ ਹੈ, ਸਾਰਿਆਂ ਦੇ ਹੀ ਆਉਂਦਾ ਉਹ ਤਾਂ
ਸਾਰਿਆਂ ਦੇ ਆਉਂਦਾ। ਤੇ ਫਿਰ ਇਹ ਜਿਹੜਾ ਕੋਈ ਗੰਦ ਬਿੱਲ ਵਿੱਚ ਸਿੱਟੀ ਜਾਂਦੇ ਉਹੀ ਵਿੱਚ ਆਊਗਾ।
ਨਾ ਆਊਗਾ।
ਤੇ ਜਿਹੜੀਆਂ ਸਾਡੀਆਂ ਸ਼ਰਧਾਂ ਨੇ ਉਹਨਾਂ ਨੂੰ ਕਿੱਥੇ ਸਿੱਟਦੀ ਅਸੀਂ?
ਤੇ ਸ਼ਰਧਾ ਇਹਦੇ ਨਾਲ ਤਾਂ ਨਹੀਂ ਭੈਣੇ ਪੂਰੀ ਹੁੰਦੀ ਸ਼ਰਧਾ।
ਵੇਖ ਦੇਵੀ ਦੇਵਤਿਆਂ ਦੇ ਇਹ ਜਿਹੜੇ ਸਰੂਪ ਆ ਉਹ ਤਾਂ ਸਕਰੇਚ ਪਾਣੀ 'ਚ ਹੀ ਤਾਰਨੇ ਆ।
ਮੈਂ ਤੁਸੀਂ ਤਾਰਿਓ ਫਿਰ ਮੈਂ ਕਰਦਾ ਸਾਹਿਬ ਨੂੰ ਫੋਨ।
ਚੱਲ
ਮੇਰੀ ਗੱਲ ਸੁਣ ਮੁੰਡੇ, ਇੰਨਾ ਬੋਲਣ ਦਾ ਤੇਰਾ ਹੱਕ ਨਹੀਂਗਾ।
ਕਿ ਤੁਹਾਡੇ ਤੋਂ ਵੇਖ ਕੇ ਕੀ
ਆ ਮੁੰ
ਜੇ ਅਸੀਂ ਨਹੀਂ ਬੋਲਦੇ ਯਾਰ, ਤੂੰ ਸਿਰੀ ਚੜੀ ਜਾਂਦਾ।
ਬਾਈ ਸਿਰ ਨਹੀਂ ਚੜਦਾ, ਮੈਂ ਆ ਗੰਦ ਨਹੀਂ ਪੈਣ ਦਿੰਦਾ।
ਚੱਕ ਕੇ ਸੂਏ 'ਚ ਠੋਕ ਇਹਨੂੰ, ਬਾਹਲਾ ਚੰਬਲਿਆ ਤਾਂ ਇਹ।
ਹੱਥ ਤਾਂ ਪਾ ਕੇ ਦੇਖੋ, ਮੈਂ
ਧੱਕਾ ਦੇ ਦੂੰ ਨਹਿਰ 'ਚ।
ਚੱਕ ਕੇ ਇਹਨੂੰ ਸੂਏ 'ਚ ਠੋਕ।
ਹੱਥ ਪਾਉਣ ਤੋਂ ਪਹਿਲਾਂ ਦੋ ਵਾਰੀ ਸੋਚ ਲਈ, ਰਾਤ ਨੂੰ ਨੀਂਦ ਵਾਲੀਆਂ ਗੋਲੀਆਂ ਲੈ ਕੇ ਵੀ ਨੀਂਦ ਨਹੀਂ ਆਉਣੀਗੀ।
ਆਉਂਦੀ ਐਵੇਂ ਨੀ ਨੀਂਦ, ਤੂੰ ਜ਼ਿਆਦੇ ਹਵਾ ਕਰੀ ਜਾਂਦਾ ਇੱਥੇ।
ਮੈਂ ਕਰਦਾ ਯਾਰ ਥਾਣੇ ਫੋਨ, ਤੁਹਾਡੀ ਦਾ ਹਵਾ ਖਰਾਬ ਮੈਂ ਕਰਦਾ ਸੈੱਟ ਤੁਹਾਡੀ, ਮੈਂ ਥਾਣੇ ਫੋਨ ਕਰਦਾ। ਮੈਂ
ਲ- ਕਰਦੇ ਤੂੰ ਥਾਣੇ ਹੀ ਕਰ ਫੋਨ, ਕੋਈ ਨੀ
ਮੇਰੀ ਗੱਲ ਸੁਣ ਮੁੰਡੇ, ਉਹ ਮੁੰਡੇ ਦਾ ਨਾ ਨਵਾਂ ਨਵਾਂ ਵਿਆਹ ਹੋਇਆ ਤੇ ਉਹਦੇ ਨਾਲ ਤਾਂ ਜਿੱਦਣ ਦਾ ਕੰਮ ਕੋਈ ਨਹੀਂ, ਇਹ ਸੁੱਖਾਂ ਵਾਲੇ ਸੀ ਜਵਾਕਾਂ ਦਾ ਸਮਾਨ।
ਸੁੱਖਾਂ ਵਾਲੇ ਹੋਣਗੇ, ਮੈਂ ਸਿੱਟਣ ਨਹੀਂ ਦਿੰਦਾ ਸੂਏ ਦੇ ਵਿੱਚ।
ਜਾ ਤੂੰ ਥਾਣੇ, ਤੂੰ ਲਾ ਲਾ
ਘਰ ਘਰ ਪਾਣੀ ਆਉਂਦਾ, ਇਹ ਸਾਰੇ ਪੀਂਦੇ। ਮੈਂ ਲਾਤਾ
ਕਰਦੇ ਥਾਣੇ ਫੋਨ ਕਰਦੇ ਤੂੰ,
ਲਾ
ਥਾਣੇਦਾਰ ਸਾਹਿਬ ਨੂੰ ਫੋਨ,
ਕੋਈ ਨੀ ਫਿਰ
ਲਾ ਤੂੰ, ਅਸੀਂ ਨਾ ਉਹਨਾਂ ਟਾਈਮ ਖੜੇ, ਅਸੀਂ ਸੜਦੇ ਨਹੀਂ।
ਮੈਂ ਥਾਣੇ ਮੈਂ ਥਾਣੇ ਲਾਉਣਾ ਫੋਨ ਤੁਹਾਨੂੰ,
ਦੇਖਦੇ ਇਹਦੇ ਕਹਿਣ ਤੇ ਕਿਹੜਾ ਡੀਸੀ ਆਊਗਾ।
ਲਾ ਤੂੰ ਡੀਸੀ ਨੇ, ਮੈਂ ਨਹੀਂ ਇਹੋ ਜਿਹੇ ਬੰਦੇ ਮਗਰ ਕਿਹਨੇ ਲਾ ਕੇ ਆਉਣਾ?
ਉਹਦਾ ਹੁਣੇ ਪਤਾ ਲੱਗ ਜੂ ਕੌਣ ਆਉਂਦਾ।
ਆ ਹੁਣ ਵੇਖ
ਹੈਲੋ,
ਆਉਂਦੀ ਚੱਕ
ਲੈਨੇ ਆ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਲੰਦ ਕਿਸਾਂ ਦਾ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਕਾਹਦਾ ਰੌਲਾ ਪਵਾਈ ਬੈਠਾ?
ਰੌਲਾ ਜੀ ਬਸ ਸੁਣੀ ਗਿਆ ਹੋਊ ਕੁਛ ਤਾਂ
ਰੌਲਾ ਜੀ ਬਸ ਸੁਣੀ ਗਿਆ
ਹਾਂ
ਵਿੱਚ ਇਹ ਨਾ ਲੇਡੀਜ਼ ਹੈ ਜੀ ਦੋ,
ਲੇਡੀਜ਼ ਆਈ ਦੋ
ਅੱਛਾ,
ਨਾਲ ਬੰਦੇ ਆ ਸਿਆਣੇ ਬਹਿਣੇ, ਦਾੜੀ ਮੂੰਹ ਤੇ ਆਈ ਆ, ਪਤੰਦਰਾਂ ਨੂੰ ਸ਼ਰਮ ਨਹੀਂ ਆਉਂਦੀ, ਸੂਏ ਦੇ ਵਿੱਚ ਗੰਦ ਬਿੱਲ
ਨਾਲ ਬੰਦੇ ਆ ਸਿਆਣੇ ਬਹਿਣੇ, ਦਾੜੀ ਮੂੰਹ ਤੇ ਆਈ ਪਈ ਆ, ਪਤੰਦਰਾਂ ਨੂੰ ਸ਼ਰਮ ਨਹੀਂ ਆਉਂਦੀ, ਸੂਏ ਦੇ ਵਿੱਚ ਗੰਦ ਪਈ ਸਿੱਟਣ ਲੱਗੇ।
ਲੈ,
ਸਿੱਟਣ ਲੱਗੇ ਪਏ ਆ।
ਕਿਹੜੇ ਸੂਏ ਤੇ ਆ?
ਜਿਵੇਂ ਆਪਦੇ ਨਹੀਂ ਹੁੰਦੀ ਐਂ ਕਰਦਾ।
ਆਹ ਜੀ
ਹਾਂ
ਆਹ ਜੀ ਬਠਿੰਡੇ ਵਾਲੇ ਛੋਟੇ ਸੂਏ ਤੇ, ਬਠਿੰਡੇ ਵਾਲੇ ਨਹੀਂ ਰੋਡ ਜੀ।
ਬਠਿੰਡੇ ਵਾਲੇ ਦੇ ਛੋਟੇ ਸੂਏ ਤੇ ਜੀ, ਬਠਿੰਡੇ ਵਾਲੇ ਨਹੀਂ ਰੋਡ ਜੀ।
ਅੱਛਾ ਅੱਛਾ, ਇਧਰੋਂ ਥਾਣੇ ਵਾਲੀ ਸਾਈਡ ਤੋਂ
ਉਰੇ ਕਰੋ ਸਾਰਾ ਸਮਾਨ ਪਾਓ।
ਇਹੋ ਜਿਹੇ ਨਾ ਉਹੀ ਥੋੜੇ
ਹਾਂਜੀ
ਨਹੀਂ ਨਹੀਂ,
ਫੁਕਰੇ ਬਣ ਕੇ ਆ ਜਾਂਦੇ ਨੇ ਇੱਥੇ, ਪਤਾ ਨੀ ਕੀ ਲੈਣ।
ਹਾਂਜੀ, ਥਾਣੇ ਵਾਲੀ ਸਾਈਡ ਤੋਂ ਬਠਿੰਡਾ ਰੋਡ ਤੇ ਜਿਹੜਾ ਛੋਟਾ ਸੂਆ ਆਉਂਦਾ ਜੀ, ਉੱਥੇ ਹੈ ਜੀ।
ਆ ਵੀ ਸਮਾਨ ਇਕੱਠਾ ਕਰੋ, ਲਿਆ ਆ ਜਾ, ਉਦੋਂ ਹੀ ਸਿੱਟਾਂਗੇ।
ਕੀ ਸਿੱਟਦੇ ਆ ਇਹ?
ਐਵੇਂ ਗੰਦ ਬਿੱਲ ਇਕੱਠਾ ਕਰੀ ਜਾਂਦੇ, ਹਾਰ ਹੂਰ ਜੇ ਵਿੱਚੇ ਕੋਈ
ਹਾਰ ਹੂਰ ਜੇ ਵਿੱਚੇ ਕੋਈ ਸਵਾਹ ਸੂਹ
ਭਰਾਵਾ ਸਾਡੇ ਬਾਬਿਆਂ ਦਾ ਐਵੇਂ ਨਾ ਬੋਲ।
ਸਵਾਹ ਸੂਹ ਇਕੱਠੀ ਕਰੀ ਜਾਂਦੇ ਆ, ਘਰ ਘਰ ਪਾਣੀ ਜਾਂਦਾ ਜੀ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਹਾਂ
ਉਹ ਯਾਰ ਬਹੁਤ ਮਾੜੀ ਗੱਲ ਆ, ਕੀ ਸਮਝਾਵਾਂਗੇ ਲੋਕਾਂ ਨੂੰ, ਮੈਨੂੰ ਸਮਝ ਨਹੀਂ ਆਉਂਦੀ।
ਲੈ ਸਾਰੇ ਜਲ ਪ੍ਰਵਾਹ ਕਰਾਂਗੇ। ਲੈ ਆਉਣ ਦੇ।
ਚੱਲ ਤੂੰ ਯਾਰ ਮੇਰੇ ਮੈਨੂੰ ਆਉਣਾ
ਮਾਰਿਓ ਗੇੜਾ ਮਾੜਾ ਜਿਹਾ ਹਿੰਮਤ ਨਾਲ ਜੀ, ਇਹ ਕਹਿੰਦੇ ਨਾ ਵੀ।
ਡੀਕ ਲੈਨੇ ਆਪਾਂ
ਮੈਨੂੰ ਆਉਣਾ ਪਊਗਾ,
ਨਹੀਂ ਅਸੀਂ ਡੀਕ ਲੈਨੇ,
ਕੌਣ ਆਊਗਾ।
ਥਾਣੇ ਹੈ ਨਹੀਂ ਮੁਲਾਜ਼ਮ, ਹੈ ਨਹੀਂ ਕੋਈ।
ਲਿਆ ਜਾ, ਆਇਆ ਵੇਖ ਲੈਨੇ ਤੇਰੇ ਕਹਿਣ ਤੇ ਕੌਣ
ਦੇਖਦੇ ਹਾਂ ਅਸੀਂ ਕੌਣ
ਠੀਕ ਆਇਓ ਸਰ ਮਾੜਾ ਜਿਹਾ ਹਿੰਮਤ ਨਾਲ ਜੀ।
ਆਉਂਦਾ।
ਸਰਦਾ ਕਿ ਨਹੀਂ ਸਰਦਾ?
ਹਾਂ
ਨਹੀਂ ਨਹੀਂ, ਆਇਓ ਜੀ ਮਾੜਾ ਜਿਹਾ ਸਰ।
ਨਹੀਂ ਨਹੀਂ ਆਇਓ ਜੀ ਮਾੜਾ
ਆਹ ਕੱਢ ਕੇ ਸਮਾਨ ਜਲ ਪ੍ਰਵਾਹ ਕਰਕੇ ਜਾਵਾਂਗੇ।
ਮੈਨੂੰ ਆਪ ਹੀ ਆਉਣਾ ਆਪ ਹੀ ਆਉਣਾ ਪਊ ਯਾਰ। ਓਕੇ, ਆ ਗਿਆ ਮੈਂ।
ਐ ਕਿਵੇਂ ਕੁੜੀਏ ਡਾਈਪਰ ਕਿੱਥੇ ਆ ਉਹ ਜਿਹੜੇ ਮੁੰਡੇ ਦੇ ਸੀ? ਸੈੱਟ ਦੇ ਵਿੱਚ ਹੀ ਸਿੱਟਾਂਗੇ।
ਪਤਾ ਫੋਨ।
ਹਾਂ ਲਾ ਤਾਂ ਆ ਜਾਣ ਤੇ ਜਿਹਨੂੰ ਆਉਂਦੇ ਆ।
ਹਾਂ ਲਾਤਾ ਲਾਤਾ
ਆਹੋ, ਸਾਨੂੰ ਨੀ ਡਰ ਹੈਗਾ ਕਿਸ ਦਾ।
ਹਾਂ ਨਹੀਂ ਸਾਡੇ ਤਾਂ ਮੁੰਡੇ ਦਾ ਮਸਾਂ ਵਿਆਹ ਹੋਇਆ, ਤੂੰ ਤਾਂ ਜਮਾਂ ਹੀ।
ਮਾੜੀ ਮੋਟੀ
ਹਾਂ ਤੈਨੂੰ ਸ਼ਰਮ ਨਹੀਂ ਆਉਂਦੀ ਜਨਾਨੀਆਂ ਨਾਲ ਜਦੋਂ ਨੂੰ
ਮੈਂ ਜਨਾਨੀਆਂ ਨਾਲ ਨਹੀਂ ਜਿੱਦ ਰਿਹਾ, ਮੈਂ ਤੁਹਾਨੂੰ ਰੋਕ ਰਿਹਾ ਗਲਤ ਕੰਮਾਂ ਤੋਂ।
ਰੋਕ ਰਿਹਾ ਤੂੰ। ਜਾ ਤੂੰ।
ਆ ਥਾਣੇਦਾਰ ਸਾਹਿਬ,
ਲੈ ਥਾਣੇਦਾਰ ਵੀ ਵਿਹਲਾ ਹੀ ਬੈਠਾ ਸੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਕੀ ਗੱਲ ਹੈ?
ਸਰ ਜੀ
ਵਧੀਆ ਯਾਰ, ਮੇਰੀ ਤਾਂ ਗੱਡੀ ਵੀ ਸਰਕਾਰੀ ਹੈ ਨਹੀਂ ਸੀ ਆ ਵਿਚਾਰਾ ਐਮ ਸੀ।
ਚਲੋ ਮੈਂ ਧੰਨਵਾਦ, ਤੁਸੀਂ ਬਹੁਤ ਪਹੁੰਚੇ ਜੀ। ਤੇ ਵੇਖ ਲਓ ਯਾ ਹੁਣ ਦੇਖਿਓ ਗੰਦ ਬਿੱਲ ਵੇਖੋ ਜੀ ਇਹਨਾਂ ਦੇ ਕੋਲੇ, ਆਹ ਵੇਖੋ ਕੀ ਕੁਛ ਹੈ ਇਹਨਾਂ ਦੇ।
ਕੀ ਗੱਲ ਹੈ ਭੈਣੇ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਵੀਰੇ ਅਸੀਂ ਨਾ ਅਸੀਂ ਆ ਸਮਾਨ ਤਾਰਨ ਆਏ ਆ, ਜਦੋਂ ਸਾਡੇ ਬਜ਼ੁਰਗਾਂ ਤੋਂ ਇਹ ਕੰਮ ਚੱਲਦਾ ਆਇਆ ਵੀ ਅਸੀਂ ਜਲ ਪ੍ਰਵਾਹ ਪਾਣੀ 'ਚ ਕਰਦੇ ਆ, ਤੇ ਇਹ ਮੁੰਡਾ ਸਾਨੂੰ ਕਰਨ ਨਹੀਂ ਦਿੰਦਾ ਗਾ।
ਇਹ ਭੈਣੇ ਸਮਾਜ ਸੇਵੀ ਆ, ਠੀਕ ਹੈ। ਕੀ ਹੈ ਸਮਾਨ ਆ
ਤੇ ਸਮਾਨ
ਵੇਖੋ ਤੁਸੀਂ ਗੰਦ ਬਿੱਲ
ਵੇਖ ਲਾ।
ਦੇਖ ਲਓ ਕੀ ਆ।
ਵੇਖੋ ਜੀ, ਆਹ ਦੇਖੋ ਜੀ ਕੀ ਗੰਦ ਬਿੱਲ ਕਿੰਨਾ ਕੋ ਇਕੱਠਾ ਕਰਿਆ। ਹਜੇ ਤਾਂ ਡਾਇਪਰਾਂ ਦਾ ਲਫਾਫਾ ਇੱਧਰ ਸਟਾਇਆ ਨਾ ਤੋਂ ਵਿੱਚ ਡਾਇਪਰ ਇਕੱਠੇ ਕਰੀ ਫਿਰਦੇ ਆ।
ਉਹ ਤੁਸੀਂ ਅੱਡ ਅੱਡ ਕੇ ਇਕੱਠੇ ਹੀ ਆ ਸਾਰੇ
ਇਕੱਠੇ ਹੀ ਆ
ਅਸੀਂ ਇਕੱਠੇ ਹੀ ਆਏ,
ਇਧਰ ਆ।
ਜੀ।
ਮੇਰਾ ਘਰਾਂ ਵਾਲਾ ਤੇ ਆ ਮੇਰਾ ਦਿਓਰ ਤੇ ਦਰਾਣੀ ਆ, ਇਹਨਾਂ ਦਾ ਹੁਣੇ ਵਿਆਹ ਹੋਇਆ ਤੇ ਆ ਮੇਰੇ ਬੱਚੇ ਆ।
ਤੇ ਬੱਚੇ ਕੀ ਸਿੱਖਣਗੇ ਯਾਰ ਤੁਹਾਡੇ ਕੋਲ? ਮੈਨੂੰ ਸਮਝ ਨਹੀਂ ਆਉਂਦੀ ਕਿ ਸਿਆਣੇ ਬਿਆਣੇ ਤੁਸੀਂ ਹੈ।
ਸਮਝਾ ਕੇ ਹਟਿਆ ਜੀ।
ਕੀ ਹੈ ਦਿਖਾਇਓ।
ਆਹ ਸਮਾਨ ਆ ਲਿਆਂਦਾ ਵੀ ਭਰਾਵਾ, ਸਾਡੇ ਬਜ਼ੁਰਗਾਂ ਦਾ ਗਾਂਹ ਦੀ ਗਾਂਹ ਸਮਾਨ ਆ, ਤੂੰ ਐਵੇਂ ਨਾ ਇਹਨਾਂ ਨੂੰ ਹੱਥ ਲਾ।
ਇੱਧਰ ਆ ਜਾਓ ਬੇਟਾ, ਤੁਸੀਂ ਡੇਗਣਾ ਪਿਆ ਵਿੱਚ, ਇੱਧਰ ਆ ਜਾਓ।
ਮੈਂ ਬਜ਼ੁਰਗਾਂ ਦਾ ਘਰੇ ਨਹੀਂ ਲਿਜਾਣ ਲੱਗਿਆ ਕੁੜੀਏ, ਠੀਕ ਆ? ਤੇਰੇ ਬਜ਼ੁਰਗਾਂ ਦਾ ਕੀ ਆ ਦੀਵੇ ਦੱਸ ਆ ਫੜ ਯਾਰ, ਆ ਕੀ ਹੈ?
ਵੇਖੋ ਜੀ, ਉਹ ਵਧੀਆ ਡੱਬਿਆਂ ਗੰਦ ਪਿੱਲ ਪਤਾ ਨਹੀਂ ਕਿੱਥੋਂ ਕੀ ਇਕੱਠਾ ਕੀਤਾ ਜੀ।
ਗੰਦ ਪਿਲ ਨਹੀਂ ਹੈਗਾ ਵੀਰੇ, ਇਹ ਸਾਡੇ ਘਰ ਦੀ ਪਰੰਪਰਾ।
ਓਹੋ, ਉਹ ਚੁੱਪ ਕਰ ਜਾ ਕੁੜੀਏ, ਚੁੱਪ ਕਰ ਜਾ, ਚੁੱਪ ਕਰ ਜਾ ਇੱਕ ਮਿੰਟ। ਆ ਕੀ ਹੈ? ਆ ਕੀ ਹੈ ਯਾਰ? ਆ ਕੀ ਕਰੀ ਫਿਰਦੇ ਹੋ?
ਤੇ ਕਰੇ ਕਿ ਵੀਰ ਜੀ ਤੁਹਾਨੂੰ ਵੀ ਦੀਂਦਾ ਸਮਾਨ ਆ ਇਹ ਜਿਹੜਾ ਬਾਅਦ ਚ ਵੇਸਟ ਹੋ ਜਾਂਦਾ, ਉਹ ਅਸੀਂ ਜਲ ਪ੍ਰਵਾਹ ਕਰਦੇ ਆ।
ਉਹ ਭੈਣ ਮੇਰੀ ਆ ਵੇਸਟ ਆ ਵੇਖ ਲਾ, ਤੇ ਇੱਧਰ ਥੱਲੇ ਪਾਣੀ 'ਚ ਵੇਖ, ਆ ਵੇਖ ਇੱਧਰ ਪਾਣੀ 'ਚ, ਆ ਪਾਣੀ ਸ਼ੀਸ਼ੇ ਵਰਗਾ ਪਾਣੀ ਹੈ, ਦਿਸਦਾ? ਆ ਚੀਜ਼ਾਂ ਸਿੱਟੋਗੇ ਪਾਣੀ 'ਚ ਯਾਰ ਤੁਸੀਂ?
ਦੂਸ਼ਿਤ ਕਰੀ ਜਾਂਦੇ ਹੋ ਸਾਰੇ ਰਲ ਕੇ।
ਪੜ੍ਹੇ ਲਿਖੇ ਨਹੀਂ ਤੁਸੀਂ, ਅਨਪੜ੍ਹ ਹੋ।
ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਕਿਉਂ ਨਹੀਂ ਗਏ?
ਤੇ ਪੜ੍ਹੇ ਲਿਖੇ ਕਾਹਦੇ ਆ ਯਾਰ ਤੁਸੀਂ? ਇਹ ਮੁੰਡਾ ਸਮਾਜ ਸੇਵੀ ਆ।
ਹੈ ਨਹੀਂ ਪੜ੍ਹਿਆ ਲਿਖਿਆ ਇਹਨਾਂ ਦੀ।
ਹੁਣ ਦੱਸ, ਥਾਣੇ ਦੇ ਵਿੱਚ ਫੋਰਸ ਹੈ ਨਹੀਂ ਮੇਰੇ ਕੋਲ, ਮੈਂ ਇਕੱਲਾ ਬੈਠਾ, ਸਾਰੀ ਫੋਰਸ ਲੱਗੀ ਵੀ ਹੈ ਬਾਹਰ, ਠੀਕ ਹੈ। ਉੱਥੇ ਪੰਚਾਇਤ ਆਈ ਵੀ, ਪੰਚਾਇਤ ਦੇ ਵਿੱਚ ਮੈਂਬਰ ਪੰਚਾਇਤ ਦੀ ਗੱਡੀ ਮੰਗ ਕੇ ਮੈਨੂੰ ਆਪ ਆਉਣਾ ਪਿਆ ਤੁਹਾਡੇ ਆਹ ਕੰਮ ਦਾ ਕਰਕੇ। ਇਹ ਪਤਾ ਵਿਚਾਰੇ ਆ ਸਾਰੇ ਜਿਹੜੇ ਇੱਥੇ ਦਰਖਤ ਲੱਗਣ ਵਾਲੇ ਆਸੇ ਪਾਸੇ ਲਿੰਕ ਰੋਡਾਂ ਤੇ ਹੋ ਗਏ, ਆ ਸੂਏ ਕੱਸੀਆਂ ਤੇ ਹੋ ਗਏ, ਇਹ ਦਰਖਤ ਲਾਉਂਦੇ ਆ, ਉਹਨਾਂ ਦੇ ਦੁਆਲੇ ਟਰੀ ਗਾਰਡ ਲਾਉਂਦੇ ਆ, ਫਿਰ ਆ ਸੂਏ ਕੱਸੀਆਂ ਦਾ ਖਿਆਲ ਰੱਖਦੇ ਵਿਚਾਰੇ। ਜਿੱਥੇ ਕਿਤੇ ਕੋਈ ਦੀਂਦਾ ਨਾ ਕਿਸਾਨੀ ਦੇ ਦੁਆਲੇ ਨਾ, ਤੁਸੀਂ ਦੇਖਿਆ ਨਾ ਵੀ ਸਾਡੀਆਂ ਸਖਤ ਡਿਊਟੀਆਂ ਲੱਗੀਆਂ ਰਹੀਆਂ, ਚੰਗੇ ਰਹੇ ਕਿਸਾਨਾਂ ਨੇ ਐਤਕੀ ਸਾਡੀ ਗੱਲ ਮੰਨੀ ਤੇ ਨਹੀਂ ਪਰਾਲੀਆਂ ਨੂੰ ਅੱਗ ਲਾਈ। ਕਿਸਾਨ ਨੂੰ ਤਾਂ ਮਿੰਟੇ ਸਾਨੂੰ ਉਦੋਂ ਨਾਲ ਦੀ ਨਾਲ ਆਰਡਰ ਆ ਜਾਂਦੇ ਰੈਵਨਿਊ ਡਿਪਾਰਟਮੈਂਟ ਦੇ ਉੱਤੋਂ, ਸਾਨੂੰ ਸਰਕਾਰ ਦੇ ਆਰਡਰ ਵੀ ਯਾਰ ਇਹਨਾਂ ਦੇ ਪਾਓ ਰੈੱਡ ਐਂਟਰੀਆਂ, ਇਹਨਾਂ ਨੂੰ ਅੱਗ ਨਹੀਂ ਲਾਉਣ ਦੇਣੀ। ਤੇ ਆਹ ਜਿਹੜਾ ਗੰਦ ਤੁਸੀਂ ਲੋਕ ਪਾਉਣੇ ਆ ਪਾਣੀ ਦੇ ਵਿੱਚ, ਜਿਹੜਾ ਹਵਾ ਦੂਸ਼ਿਤ ਕਰਦੇ ਹੋ, ਪਾਣੀ ਦੂਸ਼ਿਤ ਕਰਦੇ ਹੋ, ਇਹਦਾ ਕੀ ਹੱਲ ਹੋਊਗਾ? ਕੁੜੀਏ ਪੜ੍ਹੀ ਨਹੀਂ ਤੂੰ,
ਪੜੀ।
ਛੋਟੀ ਤੇਰੇ ਤੋਂ ਦਰਾਣੀ ਹੈ, ਆਹ ਮੱਤ ਦੇਂਗੇ ਇਹਨੂੰ।
ਹਾਂ ਹਾਂ ਦਰਾਣੀ ਆ ਮੇਰੀ। ਇਹ ਥੋੜਾ ਹੀ ਟਾਈਮ ਹੁਣ ਮੇਰੀ ਸੱਸ ਇਹ ਕੰਮ ਕਰਦੀ ਸੀ ਗਾਂਹ ਮੇਰੀ ਦਾਦੀ ਸੱਸ, ਉਹ ਸਾਰਾ ਜਦੋਂ ਦੀਵਾਲੀ ਹੁੰਦੀ ਸੀ, ਲੋਹੜੀ ਹੁੰਦੀ ਸੀ, ਜੋ ਹੁੰਦਾ ਸਮਾਨ ਜਲ ਪ੍ਰਵਾਹ ਕਰਨ ਆਉਂਦੇ ਸੀ ਤੇ ਜਲ ਪ੍ਰਵਾਹ ਹੀ ਹੁਣ ਅਸੀਂ ਆਏ ਆ ਕਰਨ।
ਹੁਣ ਤਾਂ ਸਾਰੀਆਂ ਪੀੜ੍ਹੀਆਂ ਉਹੀ ਕਰੀ ਜਾਓਗੇ, ਜ਼ਮਾਨਾ ਬਹੁਤ ਬਦਲ ਗਿਆ ਯਾਰ। ਆ ਕੋਈ ਹੋਰ ਸਿਆਪਾ ਪੈ ਗਿਆ ਹੋਊਗਾ, ਮੁਨਸ਼ੀ ਦਾ ਫੋਨ ਵੱਜੀ ਜਾਂਦਾ ਫੇਰ ਦੱਸ।
ਓਏ
ਠੀਕ ਹੈ, ਆਹ ਸਾਨੂੰ ਸਿਆਪੇ ਆ, ਆਹ ਚੀਜ਼ਾਂ ਨਾ ਕਰਿਆ ਕਰੋ, ਇਹਨਾਂ 'ਚ ਕੁਛ ਨਹੀਂ ਰੱਖਿਆਗਾ। ਆ ਕੋਈ ਇਹ 'ਚ ਤੁਹਾਡੇ ਬਾਬੇ ਨਹੀਂ ਵੜ ਗਏ ਇਹਦੇ ਵਿੱਚ, ਆਹ ਚੀਜ਼ਾਂ ਦੇ ਵਿੱਚ ਯਾਰ ਇਹਦੇ 'ਚ ਰੱਬ ਨਹੀਂ ਵੜ ਗਿਆ ਕੋਈ ਆ ਕੇ ਤੁਸੀਂ, ਠੀਕ ਹੈ। ਮਾੜਾ ਜਿਹਾ ਕੋਈ ਉਹ ਕਿਸਾਨ ਦੀ ਮਜਬੂਰੀ ਹੁੰਦੀ, ਪਰਾਲੀ ਨੂੰ ਅੱਗ ਲਾਉਣੀ ਰੈੱਡ ਐਂਟਰੀ, ਠੀਕ ਹੈ, ਤੁਹਾਡੇ ਲੋਨ ਨਹੀਂ ਹੋਣੇ, ਤੁਹਾਨੂੰ ਪੈਨਸ਼ਨਾਂ ਨਹੀਂ ਮਿਲਣੀਆਂ। ਤੇ ਤੁਹਾਡੇ ਵਰਗੇ ਬੰਦੇ ਆਹ ਯਾਰ ਇਹਨਾਂ ਦੇ ਚਾਹੀਦੇ ਰੈੱਡ ਐਂਟਰੀਆਂ।
ਚਾਹੀਦੀਆਂ ਤਾਂ ਇਹਨਾਂ ਦੇ ਜੀ ਰੈੱਡ ਐਂਟਰੀਆਂ। ਹਾਂ, ਗੰਦ ਪਾਈ ਜਾਂਦੇ ਸ਼ਰੇਆਮ।
ਤੇ ਫਿਰ ਇਹ ਕਿੱਥੇ ਰੱਖ ਗਏ ਅਸੀਂ?
ਨਹੀਂ ਭੈਣ ਮੇਰੀ ਇੱਕ ਗੱਲ ਦੱਸ ਮੈਨੂੰ ਵੀ ਜੇ ਤੇਰੀ ਸੱਸ ਇਹ ਕਰਦੀ ਸੀ, ਉਹ ਯਾਰ ਹੈਲੋ, ਉਹ ਮੁਨਸ਼ੀ ਜੀ ਕਿਉਂ ਡੰਡਾ ਦਿੱਤਾ? ਮੈਂ ਕਹਿ ਕੇ ਗਿਆ ਨਾ ਤੁਹਾਨੂੰ ਵੀ ਕੰਮ ਚੱਲਿਆ, ਇੱਧਰ ਸਿਆਪਾ ਪਿਆ ਹੋਇਆ, ਪਾਣੀ ਖਰਾਬ ਕਰੀ ਜਾਂਦੀਆਂ ਬੁੜੀਆਂ, ਬੰਦੇ ਇਕੱਠੇ ਸਿੱਟੀ ਜਾਂਦੇ ਗੰਦ ਪਿਆ ਵਗਦੇ ਪਾਣੀ 'ਚ।
ਆ ਸੌਰੀ ਯਾਰ,
ਜਤਿੰਦਰ ਜੀ, ਮੈਂ ਸਮਝਾਇਆ ਉਹਨਾਂ ਨੂੰ ਮਾੜਾ ਜਾ ਕੇ।
ਆ ਸਮਝਾਓ ਇਹਨੂੰ ਮਾੜਾ, ਕਹਿ ਦੋ ਯਾਰ। ਮੇਰੀ ਗੱਲ ਸੁਣੋ, ਇਹ ਸਾਰਿਆਂ ਨੂੰ ਸੋਚਣਾ ਪੈਣਾ। ਗੁੜੀਆ ਤੂੰ ਬਹੁਤ ਛੋਟੀ ਹੈ। ਆ ਆ ਦੱਸੋ, ਆ ਭੋਰਾ ਭੋਰਾ ਜਵਾਕ ਹੈ, ਕਿਹਦੇ ਆ ਇਹ?
ਇਹ ਮੇਰੇ ਬੱਚੇ ਤਿੰਨੇ।
ਤਿੰਨੇ ਬੱਚੇ ਤੁਹਾਡੇ ਆ?
ਹਾਂਜੀ।
ਤੇ ਪੜ੍ਹਦੇ ਆ?
ਹਾਂਜੀ, ਪੜ੍ਹਦੇ।
ਇਹਨਾਂ ਨੂੰ ਕੀ ਮੱਤ ਦਿਓਗੇ? ਆ ਮੈਨੂੰ ਸਮਝ ਨਹੀਂ ਆਉਂਦੀ। ਆਹ ਚੀਜ਼ਾਂ ਇਹਨਾਂ ਦੇ ਸਾਹਮਣੇ ਸੱਟ ਸੱਟ ਕੇ ਤੁਸੀਂ ਆਹ ਪਾਣੀ ਦੇ ਵਿੱਚ ਇਹਨਾਂ ਨੂੰ ਕੀ ਸਿਖਾ ਰਹੇ ਹੋ? ਬੱਚਿਆਂ ਨੂੰ ਤੁਸੀਂ ਕੀ ਸਿੱਧ ਕਰ ਰਹੇ ਹੋ?
ਜੋ ਸਾਡੀ ਪਰੰਪਰਾ ਨਾ ਪਿੱਛੇ ਤੋਂ ਚੱਲਦੀ ਆਈ।
ਇਹ ਪਰੰਪਰਾ ਨਹੀਂ ਭੈਣੇ ਸਾਡੀ। ਯਾਰ ਸਕੂਲਾਂ ਕਾਲਜਾਂ ਦੇ ਪੜ੍ਹੇ ਹੋਵੋਗੇ ਤੁਸੀਂ, ਮਾੜਾ ਮੋਟਾ ਬੁੜੀਆਂ ਨੂੰ ਕਦੇ ਸਮਝਾਇਆ ਨਹੀਂ ਵੀ ਆਹ ਚੀਜ਼ਾਂ ਹੁਣ ਕਹਤਾ?
ਹਾਂਜੀ ਹਾਂਜੀ, ਕਹਤਾ ਜੀ।
ਉਹ ਯਾਰ ਵਾਰੀ ਵਾਰੀ ਮੈਂ ਕਿਹਾ ਯਾਰ ਮੁੰਸ਼ੀ ਚੰਗੀ ਗੱਲ ਹੈ ਹਨਾ, ਮੇਰੇ ਕੋਲੋਂ ਗਰਮੀ ਬੋਲੇਗਾ ਵਿਚਾਰੇ ਨੂੰ।
ਚਲੋ ਕੋਈ ਨਹੀਂ, ਕੋਈ ਨਹੀਂ।
ਇਹ ਨਾ ਵਿਚਾਰੇ ਦਿਨ ਰਾਤ ਮਰਦੇ ਆ। ਕੋਈ ਪਸ਼ੂ ਡੰਗਰ ਕੋਈ ਕਿਤੇ ਮਰ ਗਿਆ, ਉਹ ਚੁਕਾਉਣ ਭੱਜਦੇ ਆ। ਕਿਸੇ ਦਾ ਐਕਸੀਡੈਂਟ ਹੋ ਗਿਆ, ਉਧਰ ਭੱਜਦੇ ਆ, ਠੀਕ ਹੈ। ਇਹ ਪੜ੍ਹੇ ਲਿਖੇ ਸਮਾਜ ਸੇਵੀ ਵਿਚਾਰੇ, B A B M M A double double M A ਕਰਕੇ ਇਹਨਾਂ ਕੰਮਾਂ 'ਚ ਤੁਰੇ ਫਿਰਦੇ ਆ ਵੀ ਕੋਈ ਸੁਧਾਰ ਹੋ ਜੇ ਦੁਨੀਆ ਦਾ। ਤੇ ਜਦੋਂ ਆਹ ਕੰਮ ਚੱਲੀ ਜਾਣਗੇ, ਹੁਣ ਥਾਣਾ ਖਾਲੀ ਪਿਆ, ਦੋ ਪੰਚਾਇਤਾਂ ਉੱਥੇ ਬੈਠੀਆਂ ਆ, ਮੈਂਬਰ ਪੰਚਾਇਤ ਦੀ ਗੱਡੀ ਲਿਆ, ਸਰਕਾਰੀ ਗੱਡੀ ਲੈ ਕੇ ਮੁਲਾਜ਼ਮ ਕਿਤੇ ਹੋਰ ਭੇਜੇ ਵੇ।
ਤੁਸੀਂ ਤਾਂ ਰਾਤ ਨੂੰ ਗਿਆਰਾਂ ਵਜੇ ਨਾ ਰਜਾਈ ਲਈ ਪਈਆਂ ਹੁੰਦੀਆਂ ਜਦੋਂ ਨਾ ਅਸੀਂ।
ਕਿਹੜੇ ਗਿਆਰਾਂ ਕਿਹੜੇ ਗਿਆਰਾਂ? ਸੱਤ ਵਜੇ ਨੂੰ ਰੋਟੀ ਖਾ ਕੇ ਸਾਢੇ ਸੱਤ ਨੂੰ ਟੀਵੀ ਲੱਗਿਆ ਹੁੰਦਾ ਯਾਰ
ਹਾਂਜੀ।
ਤੇ ਸਾਨੂੰ ਤਾਂ ਤੁਸੀਂ ਰੋਕ ਦਿਓਗੇ ਤੇ ਜਿਹੜੇ ਦੁਨੀਆ ਸਾਰੀ ਉਹਨਾਂ ਨੂੰ ਕਿਵੇਂ ਰੋਕੋਗੇ?
ਇਹਨਾਂ ਦਾ।
ਮਰੇ ਪਸ਼ੂ ਨਾ, ਮਰੇ ਪਸ਼ੂ ਅਸੀਂ ਠੰਡ ਦੇ ਵਿੱਚ ਆਪ ਵੜ ਕੇ ਵਿੱਚੋਂ ਬਾਹਰ ਕੱਢਦੇ ਆਂ ਵੀ ਘਰਾਂ 'ਚ ਪਾਣੀ ਸਾਫ਼ ਜਾਵੇ।
ਨਹੀਂ ਸਰ, ਇੱਕ ਮਿੰਟ, ਇੱਕ ਮਿੰਟ ਵੀਰੇ, ਤੁਸੀਂ ਆਹ ਤਾਂ ਕਹੀ ਜਾਂਦੇ ਹੋ ਵੀ ਆਹ ਨਹੀਂ ਸਿੱਟਣੇ ਆਪਾਂ ਕਰਨੇ ਹਨਾ, ਤੇ ਜਦੋਂ ਆਪਣੇ ਵਰਗੇ ਮਰ ਜਾਂਦੇ ਨੇ ਤੇ ਬੰਦੇ ਜਿਹੜੇ ਹੈਗੇ ਉਹਨਾਂ ਦੇ ਸੀਵਿਆਂ ਦੇ ਵਿੱਚੋਂ ਸਵਾਹ ਦਾ ਗੱਟਾ, ਹੱਡੀਆਂ ਉਹਨਾਂ ਦੀਆਂ ਜਿਹੜੀਆਂ ਉਹ ਉਤਾਰੇ ਆਉਂਦੇ ਨੇ ਪਾਣੀ।
ਹਾਂ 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 ਫਿਰ ਅਸੀਂ ਉਹਨਾਂ ਨੂੰ ਚੰਗੇ ਕਹਿੰਦੇ ਆ। ਆ ਦੇਖੋ, ਆਹ ਚੀਜ਼ਾਂ ਨੋਟ ਕਰਦੇ ਆ ਇਹ ਵੀ ਜਦੋਂ ਕੋਈ ਬੰਦਾ ਮਰ ਜਾਂਦਾ ਨਾ, ਉਦੋਂ ਸਾਰਾ ਆਖੇ ਭਰ ਕੇ ਬੋਰੀ ਸੁਆਹ ਸਣੇ ਹੱਡੀਆਂ ਤੇ ਆਖੇ ਸੂਏ 'ਚ ਮਾਰਦੇ ਚੱਕ ਕੇ।
ਕਰਦੇ ਜੀ, ਕਰਦੇ, ਮਾਰਦੇ। ਹਾਂਜੀ,
ਸਰ ਕੋਈ ਗੱਲ ਨਹੀਂ ਜੀ, ਕਿੱਡੀ ਕੁ ਗੱਲ ਹੈ ਜੀ, ਫਿਰ ਕਿੱਡੀ ਕੁ ਗੱਲ ਹੈ ਜੀ ਸਰ।
ਮਤਲਬ ਲੋਕ ਤਾਂ ਕੋਈ ਵੱਡੀ ਗੱਲ ਨਹੀਂ। ਕਿਹੜੇ ਸਕੂਲ 'ਚ ਪੜ੍ਹਿਆ?
ਚੁੱਪ, ਤੂੰ ਤਾਂ ਨਾ ਹੀ ਬੋਲ ਮੁੰਡੇ, ਤੂੰ ਤਾਂ।
ਆ ਨਾ ਹੀ ਬੋਲ, ਤੇਰਾ ਵਿਆਹ ਨਵਾਂ ਹੋਇਆ, ਕਸੂਤਾ ਫਸੇਗਾ ਤੂੰ ਸਾਡੇ ਨਾਲ ਪੰਗਾ ਲੈ ਕੇ, ਠੀਕ ਹੈ।
ਇਹ ਮੁੰਡੇ ਦਾ ਵਿਆਹ ਹੋਇਆ ਸੀ, ਆ ਹਾਰ ਹੂਰ ਉਹ ਲੈ ਕੇ ਆਂਦੇ ਆ ਤੇ ਦੀਵਾਲੀ ਆ ਨੰਗੀ ਆ ਤੇ ਆ ਰਾਖ ਵਗੈਰਾ ਸੀਗੀ ਤੇ ਉਹ ਅਸੀਂ ਤਾਰਨੇ ਸੀ।
ਹੈ ਤਾਂ ਦੀਵਾਲੀ ਦਾ ਸਮਾਨ ਹੀ ਆ ਜੀ, ਹੋਰ ਤਾਂ ਕੋਈ
ਸਮਾਨ ਦੀਵਾਲੀ ਦਾ ਹੀ ਆ।
ਵਾਹ, ਬੜੇ ਸਿਆਣੇ ਹੋ। ਦੀਵਾਲੀ ਤੋਂ ਲੈ ਕੇ ਮੁੰਡੇ ਦੇ ਵਿਆਹ ਤੱਕ ਆ ਕੇ ਪਿਛਲੇ ਦੋ ਢਾਈ ਮਹੀਨਿਆਂ ਦਾ ਹਿਸਾਬ ਕਿਤਾਬ ਇਕੱਠਾ ਕਰਕੇ ਤੇ ਸਾਰਾ ਲਿਆ ਕੇ ਇੱਥੇ ਲੋਕਾਂ ਦੇ ਪੀਣ ਵਾਸਤੇ ਸਿੱਟਤਾ ਵਿੱਚ ਤੁਸੀਂ ਗੰਦ ਸਿੱਟਣ ਲੱਗੇ ਹੋ। ਹੈਂ,
ਤੇ ਸਾਨੂੰ ਤਾਂ ਰੋਕ ਦਿਓਗੇ ਤੇ ਹੋਰ ਕਿਹਨੂੰ ਰੋਕੋਗੇ ਇੱਥੇ?
ਸਭ ਨੂੰ ਰੋਕਾਂਗੇ ਭੈਣੇ, ਤੁਹਾਨੂੰ ਰੋਕਣ ਆ ਗਏ ਨਾ।
ਸਭ ਨੂੰ ਰੋਕਦੇ ਆ।
ਜਿੱਥੇ ਇਹੋ ਜਿਹੇ ਜ਼ਿੰਮੇਵਾਰ ਬੰਦੇ ਬੈਠੇ ਨਾ, ਦੇਖੋ ਸਮਾਜ ਸੇਵਾ, ਨਾ ਕੋਈ ਤਨਖਾਹ, ਨਾ ਕੋਈ ਪੈਨਸ਼ਨ, ਨਾ ਕੋਈ ਲਾਹਾ, ਬਿਨਾਂ ਵਜ੍ਹਾ ਘਰੋਂ ਘਰੋਂ ਖਰਚੇ ਕਰ ਕਰ ਜਿਹੜਾ ਬਾਹਰ ਕੰਮ ਕਰਨੇ ਇਹੋ ਜਿਹੇ ਆਹ ਸਮਾਜ ਸੇਵੀ ਲੋਕਾਂ ਨੇ। ਮਗਰ
ਆਹੋ, ਬਿਨਾਂ ਵਜ੍ਹਾ ਲੋਕਾਂ ਨੂੰ ਪਰੇਸ਼ਾਨ ਕਰਨ ਆ ਜਾਂਦੇ ਨੇ।
ਬਿਨਾਂ ਵਜ੍ਹਾ ਪਰੇਸ਼ਾਨੀ ਕਾਹਦੀ?
ਇਹ ਬਿਨਾਂ ਵਜ੍ਹਾ ਖਰਾਬ
ਚੱਕ ਇਹਨੂੰ ਅੱਗ ਲਾ। ਤੇਰੇ ਕੋਲੋਂ ਮੈਂ ਤੇਰਾ ਨਵਾਂ ਵਿਆਹ ਕਰਾਉਣਾ, ਚੱਕ ਇਹਨੂੰ, ਚੱਕ ਇਹਨੂੰ, ਚੱਕ।
ਨਹੀਂ ਨਹੀਂ, ਇਹਨੇ ਨਹੀਂ ਅੱਗ ਲਾਉਣੀ ਸਾਡੇ ਤਾਂ।
ਭੈਣੇ ਇੱਕ ਮਿੰਟ ਚੁੱਪ ਕਰ ਜਾ। ਹੁਣ ਜਿਹੜੇ ਹਿਸਾਬ ਨਾਲ ਕੁੜੀ ਬੋਲੀ ਉਸ ਹਿਸਾਬ ਨਾਲ ਗੱਲ ਕਰ, ਤੈਨੂੰ ਬੋਲਣਾ ਨਹੀਂ ਆਉਂਦਾ? ਤੂੰ ਨਵੇਂ ਘਰੇ ਆਈ ਆ, ਮੈਂ ਤਾਂ ਕਰਕੇ ਲਿਹਾਜ਼ ਕਰੀ ਜਾਂਦਾ, ਮੈਂ ਤਾਂ ਪਤਾ ਨਹੀਂ ਤੇਰੇ ਸਿਰ ਤੇ ਹੱਥ ਧਰਨ ਲੱਗੇ। ਚੱਲ ਕੋਈ ਗੱਲ ਨਹੀਂ, ਨਵਾਂ ਵਿਆਹ ਕੁੜੀ ਦਾ, ਇਹ ਕਿਹੜੀ ਬੋਲੀ ਹੈ?
ਫਿਰ ਅਸੀਂ ਇਹਨਾਂ ਨੂੰ ਕਿੱਥੇ ਸਿੱਟੀਏ ਜੇ ਅਸੀਂ ਪਾਣੀ 'ਚ ਨਹੀਂ ਤਾਰ ਸਕਦੇ ਤਾਂ?
ਜੇ ਜੇ ਲੈ ਕੇ ਆਇਆ ਤੈਨੂੰ ਸਮੇਟਣ ਦਾ ਢੰਗ ਲਾਓ ਸਿੱਖੋ ਬੇਟਾ, ਠੀਕ ਹੈ। ਤੂੰ ਮੇਰੀ ਧੀ ਵਰਗੀ, ਛੋਟੀਆਂ ਭੈਣਾਂ ਵਰਗੀ, ਮੇਰੀ ਗੱਲ ਸੁਣ ਲੈ ਸਾਫ਼ ਸ਼ਬਦਾਂ ਦੇ ਵਿੱਚ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਸਮੱਗਰੀਆਂ, ਇਹ ਕੋਈ ਜ਼ਰੂਰੀ ਨਹੀਂ ਪਾਣੀਆਂ ਦੇ ਵਿੱਚ ਸੱਟ ਸੱਟ ਕੇ ਸ਼ਰਧਾ ਭਾਵਨਾ ਪੂਰੀ ਹੁੰਦੀ ਹੈ।
ਅਗਨ ਭੇਟ ਵੀ ਹੋ ਜਾਂਦੀਆਂ ਚੀਜ਼ਾਂ।
ਇਹਨੂੰ ਇਹਨੂੰ ਸਾੜੋ, ਰਾਖ ਬਣਾਓ ਇਹਦੀ, ਰਾਖ ਬਣਾ ਕੇ ਮੁਰਦੇ ਆਹ ਗੁਰਪ੍ਰੀਤ ਦੀ ਚੀਜ਼ਾਂ ਬਹੁਤ ਲਾਜ਼ਮੀ ਹੈ।
ਹਾਂਜੀ
ਕਿੰਨੇ ਸਿਆਣੇ ਲੋਕ ਹੋ ਗਏ ਵੀ ਜਿਹੜੇ ਆਪ ਦਾ ਘਰ ਦਾ ਜੀ ਮਰ ਗਿਆ ਨਾ, ਤੁਸੀਂ ਵੀ ਸੁਣ ਲਓ ਧਿਆਨ ਨਾਲ, ਮੇਰਾ ਵੈਰ ਕਿਸੇ ਨਾਲ ਨਹੀਂਗਾ, ਠੀਕ ਹੈ, ਪਰ ਰੋਕਣਾ ਸਾਡਾ ਫਰਜ਼ ਹੈ ਜਿੱਥੇ ਗਲਤ ਹੁੰਦਾ ਕੁਛ।
ਜੀ,
ਆ ਆਹ ਤੁਰੇ ਫਿਰਦੇ ਸਾਨੂੰ ਆਉਣਾ ਪੈਂਦਾ। ਕਿੰਨੇ ਸਿਆਣੇ ਲੋਕ ਹੋ ਗਏ, ਬੰਦਾ ਘਰ ਦਾ ਜੀ ਮਰ ਗਿਆ ਨਾ, ਜੇ ਘਰ ਦੇ ਵਿੱਚ ਥਾਂ ਹੈਗੀ ਹੈ ਤਾਂ ਉਹਦੀਆਂ ਲਿਆ ਕੇ ਜਿਹੜੀ ਚਾਹੇ ਰਾਖ ਹੋ ਗਈ, ਚਾਹੇ ਉਹਦੇ ਫੁੱਲ ਹੋ ਗਏ, ਹੱਡੀਆਂ ਹੋ ਗਈਆਂ, ਉਹ ਲਿਆ ਬੂਟਾ ਲਾਉਂਦੇ ਆ, ਚਾਹੇ ਖੇਤ ਚ ਲਾਉਣ, ਚਾਹੇ ਘਰ ਦੇ ਪਲਾਟ ਚ ਲਾਉਣ।
ਹਾਂਜੀ। ਉਹ ਲਾਉਣ ਲੱਗ ਗਏ ਜੀ, ਬੂਟੇ ਲਾਉਣ ਲੱਗ ਗਏ ਉਹਨਾਂ ਤੇ, ਦਰਖਤ ਲਾਉਣ ਲੱਗ ਗਏ।
ਤੇ ਆਹ ਚੀਜ਼ਾਂ ਤੁਹਾਡੇ ਕੋਲੋਂ ਭੋਰਾ ਆਹ ਮੁੱਠੀ ਹਾਰ ਨਹੀਂ ਸਾਂਭੇ ਜਾਂਦੇ, ਤੇ ਆਹ ਜਦੋਂ ਗਾਂਹ ਜਾ ਕੇ ਨਾ ਮੁੜ ਕੇ ਤੁਹਾਡੇ ਵਰਗੇ ਘਰਾਂ ਦੇ ਇੱਕ ਇੱਕ ਦੇ ਕਰਕੇ ਤੇ ਹਜ਼ਾਰਾਂ ਦੀ ਗਿਣਤੀ ਹੋ ਜਾਂਦੀ ਹੈ।
ਹੁਣ ਉਹ ਢਿੱਡੋਂ ਤਾਂ ਨਹੀਂ ਸਿੱਖ ਕੇ ਆਉਂਦੇ, ਇਹ ਵੇਖ ਵੇਖ ਕੇ ਹੀ ਸਿੱਖਦੇ ਆ ਲੋਕ ਇਹ ਚੀਜ਼ਾਂ।
ਅੱਛਾ ਸਰ, ਹੁਣ ਜਿਹੜੇ ਫੁੱਲ ਹੈਗੇ ਹੈਗੇ ਮਰਿਆਂ ਦੇ, ਉਹ ਵੀ ਲੋਕ ਆਪਦੇ ਘਰੇ ਹੀ ਦੱਬਣ ਲੱਗ ਗਏ ਆ।
ਤੁਹਾਨੂੰ ਨਹੀਂ ਪਤਾ, ਤੂੰ ਛੋਟੀ ਹੈ ਅਜੇ ਤਾਂ ਕਰਕੇ, ਠੀਕ ਹੈ। ਜੇ ਤੇਰੀ ਥਾਂ ਤੇ ਜਿਵੇਂ ਤੂੰ ਬੋਲੀ ਸੀ ਨਾ ਮੈਨੂੰ, ਜੇ ਤੇਰੀ ਥਾਂ ਤੇ ਕੋਈ ਹੋਰ ਵੱਡਾ ਬੋਲਿਆ ਹੁੰਦਾ ਤੇ ਸ਼ਾਇਦ ਚਪੇੜ ਪੈ ਗਈ ਹੁੰਦੀ ਹੁਣ ਨੂੰ, ਠੀਕ ਹੈ। ਬੇਟਾ ਇਹੀ ਗੱਲ ਹੈ, ਅੱਜ ਕੱਲ੍ਹ ਲੋਕਾਂ ਨੇ ਜਿਹੜਾ ਪਾਣੀ ਦੇ ਵਿੱਚ ਉਹ ਚੀਜ਼ਾਂ ਮਨਾ ਕਰਤੀਆਂ ਬਿਲਕੁਲ, ਕੋਈ ਹਰਿਦੁਆਰ ਨਹੀਂ ਜਾਂਦਾਗਾ, ਕੋਈ ਛੇਤੀ ਕੀਰਤਪੁਰ ਸਾਹਿਬ ਨਹੀਂ ਜਾਂਦਾ। ਜਦੋਂ ਮਰੇ ਜਿਉਂਦੇ ਦੀ ਤਾਂ ਸੇਵਾ ਨਹੀਂ ਕਰਨੀ ਗੁਰਪ੍ਰੀਤ, ਤੇ ਮਰੇ ਨੂੰ ਤੁਸੀਂ ਹਰਿਦੁਆਰ ਤੇ ਕੀਰਤਪੁਰ ਸਾਹਿਬ ਲੈ ਕੇ ਤੁਰ ਪਏ ਨੇ ਵੀ ਲੈ ਵੀ ਇਹਦੇ ਇਹ ਸਵਰਗਾਂ 'ਚ ਥਾਂ ਮਿਲੂਗਾ, ਕੋਈ ਫਾਇਦਾ ਹੈ ਨਾ ਗੱਲਾਂ ਦਾ?
ਕਰਨੀ। ਹਾਂਜੀ,
ਸਭ ਤੋਂ ਮਾੜਾ ਮੈਸੇਜ ਹੈ ਨਾ ਜਿਹੜਾ ਵੀਰੇ ਆ ਤੁਹਾਡੇ ਬੱਚਿਆਂ ਨੂੰ ਜਾ ਰਿਹਾ ਇਹ।
ਇਹ ਤਾਂ ਹੈਗਾ।
ਇਹ ਕੀ ਗਾਂਹ ਮਹਾਨ ਬਣ ਜਾਣਗੇ, ਕੀ ਇਹ ਇਤਿਹਾਸ ਲਿਖ ਦੇਣਗੇ ਗਾਂਹ ਜਾ ਕੇ ਵੀ ਆਹ ਇਤਿਹਾਸ ਸੀਗਾ ਸਾਡਾ ਵੀ ਪਾਣੀ ਦੇ ਵਿੱਚ ਗੰਦ ਪਿੱਲ ਸਿੱਟੀ ਜਾਓ, ਆਹੀ ਸਾਡਾ ਇਤਿਹਾਸ ਹੈ, ਇਹੀ ਸਾਡੀ ਮਾਂ ਦੀ ਸੱਸ ਕਰਦੀ ਹੁੰਦੀ ਸੀਗੀ, ਇਹੀ ਸਾਡੀ ਮਾਂ ਤੇ ਇਹੀ ਗਾਂਹ ਅਸੀਂ ਕਰਨਾ। ਆ ਨਵੀਂ ਆਈ ਨੂੰ ਸਿਖਾਈ ਜਾਂਦੇ।
ਨਹੀਂ ਫਿਰ ਹੁਣ ਸਰ ਇਹਦਾ ਅਸੀਂ ਕੀ ਕਰੀਏ?
ਇਹਦਾ ਦੱਸਾਂ ਮੈਂ ਕੀ ਕਰੂੰ ਹੁਣ ਤੁਹਾਨੂੰ?
ਹਾਂਜੀ। ਹਾਂਜੀ,
ਮੈਂ ਅੱਜ ਤੋਂ ਜੋ ਦੱਸਣ ਲੱਗੇ ਜੇ ਕੰਨ 'ਚ ਪਾਉਂਗੇ ਤੇ ਫਿਰ ਮੈਨੂੰ ਦੱਸਣ ਦਾ ਫਾਇਦਾ।
ਦੱਸ ਦਿਓ ਕੀ ਕਰੀਏ ਫਿਰ ਇਹਦਾ ਅਸੀਂ।
ਚੱਕੋ ਇਹਨੂੰ ਤੁਸੀਂ, ਚੱਕੋ, ਇਹ ਕੁੜੀਆਂ ਤੋਂ ਨਾ ਚੁਕਾਇਆ, ਚੱਕੋ ਇਹਨੂੰ, ਚੱਕੋ, ਮੈਂ ਦੱਸਦਾ ਇਹਨੂੰ ਕੀ ਕਰੋ।
ਚੱਕੋ
ਮਾਚਿਸ ਹੈਗੀ ਤੇਰੇ ਕੋਲ ਗੁਰਪ੍ਰੀਤ?
ਉਹ ਮੇਰੇ ਕੋਲ ਹੈਗਾ ਜੀ, ਲਾਈਟਰ ਹੈਗਾ ਜੀ।
ਮੱਚ ਸੰਜੀ ਹੋ
ਲਾਈਟਰ?
ਹਾਂਜੀ।
ਹੋਊਗਾ, ਬੀੜੀਆਂ ਬੂੜੀਆਂ ਪੀਂਦਾ ਉਹ ਪਤੰਦਰ ਉਹ ਆ ਗਏ ਸੀ।
ਤੂੰ ਲਾਈਟਰ ਕਾਹਦੇ ਤੇ ਲਈ ਫਿਰਦਾ?
ਬੀੜੀ ਬੱਤੀ ਪੀ ਲਈ ਜੀ ਕਈ ਵਾਰੀ।
ਬੀੜੀ ਬੱਤੀ ਪੀਨੇ ਆ, ਆਜੋ ਲਿਆਓ, ਮੈਂ ਦੱਸਦਾ, ਆਜੋ ਮੈਂ ਦੱਸਦਾ ਕੀ ਕਰੋ। ਇੱਧਰ ਆਓ, ਇੱਥੇ ਰੱਖੋ ਇਹਨੂੰ, ਰੱਖੋ ਸਾਰੇ ਕੁਛ ਨੂੰ, ਸਾਰਾ ਕੁਛ ਲਿਆਂਦਾ, ਲਿਫਾਫੇ ਲਫੂਫੇ ਕਰ ਲਏ ਇਕੱਠੇ ਸਾਰੇ?
ਹਾਂਜੀ ਹਾਂਜੀ, ਸਾਰਾ ਕੁਛ।
ਕੱਢ ਤੇਰਾ ਲਾਈਟਰ, ਕੱਢ ਲਾਈਟਰ ਤੇਰਾ।
ਆ ਬੱਚੋ ਤੁਸੀਂ ਵੀ ਸਿੱਖ ਲਓ, ਠੀਕ ਹੈ।
ਆ ਸਿੱਖੋ, ਇਹਨੂੰ ਲਾ ਕੇ ਇੱਥੇ, ਇਹਨੂੰ ਲਾ, ਰੱਖ ਲੈ, ਇਹਨੂੰ ਵੀ ਰੱਖ ਲੈ ਉੱਪਰ ਹੀ ਬੇਸ਼ੱਕ ਰੱਖ ਦੇ, ਰੱਖ ਦੇ, ਵਧੀਆ ਸੜੂਗਾ। ਆਹ ਵਹਿਮ ਭਰਮੀ ਆ ਲੋਕਾਂ ਦੇ ਸਾਰੇ। ਆ ਕਿਸੇ ਨੇ ਇੱਥੇ ਧਾਰਮਿਕ ਫੋਟੋ ਸੈੱਟ ਛੱਡੀਆਂ, ਲਾਲ ਕੱਪੜੇ, ਕਾਲੇ ਕੱਪੜੇ।
ਮੈਂ ਠੀਕ
ਆ ਕਰ ਇਹਨੂੰ ਉੱਪਰ, ਇਹਨੂੰ ਇਹਨੂੰ ਉੱਪਰ ਕਰ ਚੱਕ ਕੇ ਚੱਜ ਨਾਲ ਕਰ ਇਹਨੂੰ ਉੱਪਰ। ਆ ਹੁਣ ਭੈਣੇ ਵੇਖ ਲੈ, ਤੂੰ ਵੱਧ ਬੋਲਦੀ ਸੀਗੀ ਬੰਦਿਆਂ ਨਾਲੋਂ ਵੀ, ਠੀਕ ਹੈ। ਹੁਣ ਮੈਨੂੰ ਐਂ ਦੱਸ ਵੀ ਆਹ ਚਾਹੇ ਧੂਫ ਵਾਲੀਆਂ ਡੱਬੀਆਂ ਹੋ ਗਈਆਂ ਖਾਲੀ ਆ, ਚਾਹੇ ਕੱਪੜੇ ਹੋ ਗਏ, ਚਾਹੇ ਹਾਰ ਹੋ ਗਏ, ਚਾਹੇ ਜੋ ਮਰਜ਼ੀ ਤੁਸੀਂ ਲੈ ਕੇ ਆਏ ਆ, ਆ ਸੜ ਗਿਆ ਨਾ, ਹੋ ਗਈ ਨਾ ਰਾਖ ਦੀ ਢੇਰੀ ਇਹ।
ਹਾਂਜੀ।
ਤੇ ਇਹਨੂੰ ਜੇ ਤੁਸੀਂ ਐਂ ਹੀ ਬਣਿਆ ਬਣਾਇਆ ਪਾਣੀ 'ਚ ਮਾਰ ਕੇ ਸਿੱਟ ਕੇ ਮੁੜ ਜਾਂਦੇ, ਕਿੱਥੇ ਕਿੱਥੇ ਜਾ ਕੇ ਬਲੌਕ ਕਰਨਾ ਸੀ ਇਹਨੇ, ਕੀ ਕੀ ਮਾੜੇ ਅਸਰ ਛੱਡਣੇ ਸੀ ਇਹਨੇ।
ਨਾ, ਇਹ ਗੱਲ ਸੜਨ ਵਾਲੀਆਂ ਚੀਜ਼ਾਂ ਸੀਗੀਆਂ, ਇਹ ਐਂ ਐਂ ਗੰਦ ਪਾਈ ਜਾਂਦੀਆਂ, ਦੂਸ਼ਿਤ ਹੀ ਕਰੀ ਜਾਂਦੀਆਂ ਪਾਣੀ ਨੂੰ।
ਕੋਈ ਗੱਲ ਸੜਨ ਵਾਲੀ ਚੀਜ਼ ਨਹੀਂ ਗੀ ਇਹ। ਆ ਲਓ,
ਆ ਹੁਣ ਕੀ ਹੋ ਗਿਆ? ਲੈ, ਸ਼ਰਧਾ ਭਾਵਨਾ ਤਾਂ ਦਿਲ 'ਚ ਚਾਹੀਦੀ ਹੈ,
ਹੋ ਗਿਆ ਨਾ। ਆਹ ਚੀਜ਼ਾਂ ਲਾਜ਼ਮੀ ਕਰੋ।
ਚੱਲ ਕੋਈ ਨਾ ਵੀਰ ਜੀ, ਗਾਂਹ ਤੋਂ ਧਿਆਨ ਰੱਖਾਂਗੇ।
ਪਾਣੀਆਂ ਦੀ ਤਾਰ ਕੇ ਨਹੀਂ ਕੋਈ ਪੂਰੀ ਹੁੰਦੀ ਹਰੇਕ ਚੀਜ਼।
ਘਰੇ ਐ ਸਾੜ ਕੇ ਤੇ ਭਲਾ ਫਿਰ ਰੱਖਦਾ ਤਾਂ ਚੱਲ ਕੋਈ ਚੱਕਰ ਨਹੀਂ, ਉਹ ਤਾਂ ਅਗਲਾ ਜਲ ਪਰ।
ਰੱਖ ਤਾਂ ਤੁਸੀਂ ਖੇਤ ਪਾਇਆ
ਇਹ ਜੇ ਗਾਂਹ ਨੂੰ ਘਰੇ ਤੁਹਾਨੂੰ ਲੱਗਦਾ ਨਾ ਕੋਈ ਚੀਜ਼ ਹੈ ਨਾ, ਕੋਈ ਫਾਲਤੂ ਚੀਜ਼ ਹੈ ਬੇਟਾ, ਠੀਕ ਹੈ, ਆ ਬੱਚਿਆਂ ਨੂੰ ਵੀ ਆਹ ਚੀਜ਼ਾਂ ਸਿਖਾਓ। ਇਹਨਾਂ ਨੂੰ ਪੁੱਤ ਪਾਣੀ 'ਚ ਨਹੀਂ ਰੋੜਨਾਗਾ ਕੋਈ ਵੀ ਫਾਲਤੂ ਚੀਜ਼, ਭਾਵੇਂ ਮੰਮੀ ਆਖੇ ਚਾਹੇ ਪਾਪਾ ਆਖੇ ਚਾਹੇ ਕੋਈ ਆਖੇ, ਕੋਈ ਚੀਜ਼ ਪਾਣੀ 'ਚ ਨਹੀਂ। ਦੇਖੋ ਹਾਂ, ਆ ਲੈ, ਆ ਤੇਰੀ ਬੀੜੀ ਬੱਤੀ ਨਾ ਰਹਿ ਜੇ ਭਰਾਵਾ।
ਆ, ਫੜਾ ਦਿਓ ਜੀ।
ਲਓ।
ਠੀਕ ਹੈ ਗੁਰਪ੍ਰੀਤ।
ਠੀਕ ਹੈ ਸਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਮੈਂ ਪਹੁੰਚਾ। ਨਹੀਂ ਨਹੀਂ ਕੋਈ ਨਹੀਂ, ਆ ਤੇਰੇ ਸਾਹਮਣੇ ਮੁੰਸ਼ੀ ਜੀ ਦੀ ਕਾਲ ਨਾਲ ਦੀ ਨਾਲ ਹੀ ਆ ਗਈ, ਵੇਖ ਲੈ।
ਚੱਲ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ,
ਨਹੀਂ ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਠੀਕ ਹੈ, ਗਾਂਹ ਤੋਂ ਗਾਂਹ ਤੋਂ ਧਿਆਨ ਦਿਓ,
ਨਿਗਾਹ ਰੱਖਿਓ ਬਾਈ ਜੀ ਮੇਰੇ ਨਾਲ ਨਾ,
ਕੋਈ ਗੱਲ ਨਹੀਂ ਬਈ।
ਕੋਈ ਬੋਲਿਆ।
ਪਾਣੀ 'ਚ ਨਹੀਂ ਗੰਦ ਮੰਦ ਸਿੱਟਣਾਗਾ, ਠੀਕ ਹੈ?
ਠੀਕ ਹੈ ਜੀ,
ਹਾਂ, ਘਰੇ ਸਮੇਟੋ ਜੋ ਵੀ ਹੈਗਾ।
ਠੀਕ ਹੈ।
ਠੀਕ ਹੈ।
ਠੀਕ ਹੈ, ਓਕੇ।
ਮੇਰੇ ਨਾਲ ਨਾ ਬਾਈ ਬਣ ਕੇ ਸਮਾਂ ਦੀ ਤੁਸੀਂ ਮਿਹਨਤ ਕਰਿਆ ਕਰੋ, ਮੇਰੇ ਨਾਲ ਮਿਹਨਤ ਸਾਥ ਦਿਓ ਸਾਡਾ।
ਇਹਨਾਂ ਦਾ ਸਾਥ ਦਿਓ,
ਆ ਦਰਖਤ ਲਾਉਣੇ ਅਸੀਂ, ਆ ਹੁਣ ਗਾਂਹ ਧੁੰਦਾਂ ਦਾ ਟਾਈਮ ਆ ਗਿਆ, ਰਿਫਲੈਕਟਰ ਲਿਆਂਦੇ ਪਏ ਆ, ਪਸ਼ੂਆਂ ਦੇ ਗਲਾਂ 'ਚ ਪਾਉਣੇ ਆ। ਇਹੋ ਜਿਹੇ ਕੰਮ ਕਰਿਆ ਕਰੋ ਯਾਰ, ਆਪਾਂ ਹੀ ਆਪਾਂ ਹੀ ਸਮਾਜ ਸਾਂਭਣਾ।
ਇਹਨਾਂ ਕੰਮਾਂ 'ਚ ਮਦਦ ਕਰੋ ਇਹਨਾਂ ਦੀ। ਠੀਕ ਹੈ ਵੀਰੇ,
ਠੀਕ ਹੈ,
ਚਲੋ ਠੀਕ ਹੈ ਬਈ, ਚੰਗਾ
ਓਕੇ।
ਠੀਕ ਹੈ, ਠੀਕ ਹੈ, ਧੰਨਵਾਦ।
ਬਈ।
ਗਾਲਾਂ ਪੈਣ ਨਾਲੋਂ ਨਾ ਬਾਈ ਬਣ ਕੇ ਐ ਸਾਥ ਦਿਆ ਕਰੋ ਸਾਡਾ ਯਾਰ।